akali dal ਦੇ ਕਾਟੋ ਕਲੇਸ਼ ਵਿਚਾਲੇ ਭਾਜਪਾ ਆਗੂ harjit grewal ਨੇ akali dal ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਨਸੀਹਤ ਦਿੱਤੀ ਹੈ, ਕਿਉਂਕਿ ਬਾਦਲ ਧੜੇ ਦੇ ਵੱਲੋਂ ਲਗਾਤਾਰ ਭਾਜਪਾ ਤੇ akali dal ਦੇ ਵਿੱਚ ਫੁੱਟ ਪਾਉਣ ਦੇ ਇਲਜ਼ਾਮ ਲਗਾਏ ਜਾ ਰਹੇ ਨੇ, ਜਿਨ੍ਹਾਂ ਨੂੰ ਬੇਬੁਨਿਆਦ ਆਖਦੇ ਹੋਏ harjit grewal ਨੇ ਆਖਿਆ ਕਿ akali dal ਵਿਚਲੀ ਬਗਾਵਤ ਦੇ ਲਈ ਪ੍ਰਧਾਨ ਖੁਦ ਜ਼ਿੰਮੇਵਾਰ ਨੇ, ਕਿਉਂਕਿ ਪ੍ਰਧਾਨ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਸਾਰੇ ਆਗੂਆਂ ਨੂੰ ਨਾਲ ਲੈ ਕੇ ਚੱਲੇ। ਅਜਿਹੇ ਵਿੱਚ ਦੂਜਿਆਂ ਸਿਰ ਇਲਜ਼ਾਮ ਮੜ੍ਹਨਾ ਚੰਗੀ ਗੱਲ ਨਹੀਂ।
ਸਰਦਾਰ ਸੁਖਬੀਰ ਸਿੰਘ ਬਾਦਲ ਆਪਣੇ ਪਾਰਟੀ ਦੇ ਜੋ ਝਗੜਾ ਉਹਨਾਂ ਦਾ ਝੰਜਟ ਆ, ਉਹਦੇ 'ਚ ਬੀਜੇਪੀ ਔਰ ਨਾਗਪੁਰ ਨੂੰ ਫਸਾਉਂਦੇ ਪਏ ਔਰ ਉਹਨਾਂ ਦੇ ਸਾਥੀ ਵੀ ਇਹੀ ਕੰਮ ਕਰਨ ਲੱਗੇ ਆ, ਜਦੋਂ ਕਿ ਸਾਨੂੰ ਇਹ ਅਫਸੋਸ ਆ ਜੋ ਉਹਨਾਂ ਦੀ ਪਾਰਟੀ 'ਚ ਹਾਲ ਹੋ ਰਿਹਾ। ਔਰ ਇਹ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਜ਼ਿੰਮੇਵਾਰੀ ਹੈ, ਪ੍ਰਧਾਨ ਕਿਸੇ ਇੱਕ ਨੇ ਬਣਨਾ ਹੁੰਦਾ, ਪਾਰਟੀ ਸਾਰਿਆਂ ਨੂੰ ਨਾਲ ਮਿਲਾ ਕੇ ਕੰਮ ਕਰਨਾ ਹੁੰਦਾ, ਚੱਲਣੀ ਹੁੰਦੀ ਹੈ, ਸਭ ਨੂੰ ਬਰਾਬਰ ਸਨਮਾਨ ਦੇਣਾ ਹੁੰਦਾ। ਜੇ ਉਹ ਬੰਦੇ ਜਾ ਰਹੇ ਨੇ, ਤੁਹਾਡੇ ਇੰਨੇ ਸੀਨੀਅਰ ਸਾਥੀ ਨੇ ਜਿਹੜੇ ਅੱਜ ਵੀ ਕਹਿੰਦੇ ਅਸੀਂ ਅਕਾਲੀ ਹਾਂ, ਤੇ ਉਹਦਾ ਦੋਸ਼ ਦੂਸਰਿਆਂ 'ਤੇ ਮੜ੍ਹਨਾ, ਮੈਂ ਸਮਝਦਾ ਅਜੇ ਵੀ ਉਹਨਾਂ ਦੀ ਸੋਚ 'ਚ ਸੁਧਾਰ ਨਹੀਂ ਹੋਇਆ। ਇਹ ਉਹਨਾਂ ਦੀ ਆਪਣੀ ਸੋਚ ਦੀ ਵਜ੍ਹਾ ਕਰਕੇ ਆ, ਉਹਨਾਂ ਨੂੰ ਇਹਦੇ 'ਚ ਸੁਧਾਰ ਕਰ ਲੈਣਾ ਚਾਹੀਦਾ। ਇਹਦੇ 'ਚ Punjab ਦਾ ਵੀ ਹਿੱਤ ਆ ਔਰ akali dal ਜਿਹੜੀ ਇੰਨੀ ਸੰਘਰਸ਼ਾਂ 'ਚੋਂ ਨਿਕਲੀ ਹੋਈ ਆ, ਤਿਆਗ ਤਪੱਸਿਆ ਨਾਲ ਬਣਿਆ ਹੋਇਆ akali dal ਆ, ਉਹ ਉਹ ਉਹਨਾਂ ਦੀ ਤਿਆਗ ਤਪੱਸਿਆ ਦਾ ਮਜ਼ਾਕ ਉਡਾ ਰਹੇ ਆ ਜਿਨ੍ਹਾਂ ਲੋਕਾਂ ਨੇ ਇਹਨੂੰ ਇਹਦਾ ਨਿਰਮਾਣ ਕੀਤਾ ਔਰ ਇੱਥੋਂ ਤੱਕ ਲੈ ਕੇ ਆਏ। ਇਸ ਲਈ ਸ਼੍ਰੋਮਣੀ akali dal ਨੂੰ ਬਚਾਉਣ ਦੀ ਜ਼ਿੰਮੇਵਾਰੀ ਹੈ, ਜੋ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੇ ਆ, ਆਰੋਪ ਸਾਡੇ 'ਤੇ ਲਾ ਰਹੇ ਆ ਕਿ ਬੀਜੇਪੀ ਕਰ ਰਹੀ ਆ, ਵੀ ਨਾਗਪੁਰ ਤੋਂ ਇਹਨਾਂ ਨੂੰ ਸ਼ਹਿ ਆ, ਕਿਤੋਂ ਸ਼ਹਿ ਨਹੀਂ ਹੈ ਨਾ ਕੋਈ। ਇਹ ਤੁਹਾਨੂੰ ਮੈਂ ਵਾਰ-ਵਾਰ ਕਹਿਣਾ ਕਿ ਇਸ ਤਰ੍ਹਾਂ ਦੀ ਗਲਤੀ ਕਰਕੇ ਤੁਸੀਂ akali dal ਦਾ ਭੋਗ ਪਾ ਕੇ ਜਾਓਗੇ, ਜਦੋਂ ਕਿ ਇੰਨੇ ਬੜੇ ਸੰਗਠਨ ਦਾ ਭੋਗ ਨਹੀਂ ਪੈਣਾ ਚਾਹੀਦਾ। ਇਹ ਪੰਥ ਪੰਥ ਦੀ ਨੁਮਾਇੰਦਾ ਜਮਾਤ ਆ, ਸਾਡੀ ਤਾਂ ਇਹ ਸੋਚ ਆ। ਔਰ akali dal ਨੂੰ ਵੀ ਖੇਤਰੀ ਪਾਰਟੀ ਹੈ, ਕੇਂਦਰ 'ਚ ਕੋਈ ਨੇਤਰਤਵ ਚਾਹੀਦਾ ਹੁੰਦਾ, ਜਾਂ ਤਾਂ ਉਹ ਰਾਹੁਲ ਗਾਂਧੀ ਦਾ ਸਵੀਕਾਰ ਕਰਨ ਜਾਂ ਮੋਦੀ ਜੀ ਦਾ ਕਰ ਲੈਣ, ਤੇ ਇੱਕ ਦਾ ਕਰਨਾ ਪੈਣਾ। ਇਹ ਵੀ ਪਾਰਟੀਆਂ ਦੀ ਹਮੇਸ਼ਾ ਜਿਸ ਤਰ੍ਹਾਂ ਇੱਕ ਵਿਚਾਰਧਾਰਾ ਚਾਹੀਦੀ ਹੁੰਦੀ ਹੈ ਸੰਗਠਨ ਬਣਾਉਣ ਵਾਸਤੇ, ਇੱਕ ਲੀਡਰ ਚਾਹੀਦਾ ਹੁੰਦਾ ਜਿਹਨੂੰ ਸਾਰੇ ਸਵੀਕਾਰ ਕਰਨ, ਔਰ ਉਹਦੇ ਨਾਲ ਹੀ ਕਾਰਜਕਰਤਾ ਚਾਹੀਦੇ ਹੁੰਦੇ ਆ ਜਿਨ੍ਹਾਂ ਦਾ ਉਹ ਸੋਚ ਦੇ ਨਾਲ ਨਿਰਮਾਣ ਕੀਤਾ ਜਾਵੇ, ਉਹ ਉਹ ਸੋਚ ਤੋਂ ਪ੍ਰੇਰਿਤ ਹੋਣ, ਜਿਹੜੇ ਪੰਥਕ ਸੋਚ ਤੋਂ ਪ੍ਰੇਰਿਤ ਹੋਣ। ਇਹ ਕਰਨਾ ਪੈਣਾ ਜੋ ਕਰ ਨਹੀਂ ਰਹੇ, ਔਰ ਉਹਨਾਂ ਨੂੰ ਜੋ ਉਹਨਾਂ ਦੇ ਨਾਲ ਸਾਥੀ ਨੇ ਅੱਜ, ਉਹ akali dal ਦੇ ਨਹੀਂ ਹੈਗੇ, ਇਹ ਮੈਂ ਅੱਜ ਵੀ ਕਹਿਣ ਲੱਗਿਆ। ਇਸ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਬੜੀ ਸੋਚ ਵਿਚਾਰ ਤੋਂ ਬਾਅਦ ਇਹਦੇ 'ਤੇ ਫੈਸਲਾ ਲੈਣਾ ਚਾਹੀਦਾ ਔਰ ਸਾਡੇ ਖਿਲਾਫ ਬੋਲਣਾ ਚਾਹੀਦਾ।